ਆਹ T-shirt ਨਾਲ ਫ੍ਰੀ ਆ 500 ਦੇ ਸਮਾਨ ਨਾਲ।
500 ਰੁਪਏ ਸਮਾਨ ਲੈ ਕੇ ਕੋਈ ਬੰਦਾ ਉਹਦਾ T-shirt.
ਕੋਈ ਵੀ ਪਾਣੀ ਵਾਲੀ ਪਿਚਕਾਰੀ ਲੈ ਰਹੇ ਆ, ਨਾਲ ਉਹਦੇ ਪਾਣੀ ਵਾਲੀ ਪਿਚਕਾਰੀ ਦੇ ਕਲਰ ਫ੍ਰੀ ਨਾਲ ਦੇ ਰਹੇ ਆ।
ਫ੍ਰੀ ਨਾਲ।
ਇਹ ਫਾਇਰ ਸਿਲੰਡਰ ਨਹੀਂ, ਇਹ ਕਲਰ ਵਾਲੇ ਸਿਲੰਡਰ ਆ। ਆਪਾਂ ਇਦਾਂ ਚੱਕਾਂਗੇ ਇਸ ਨੂੰ ਤੇ ਇਦਾਂ ਚੱਕ ਕੇ ਇਹਨੂੰ ਇਦਾਂ ਚਲਾਵਾਂਗੇ।
ਅੱਛਾ।
ਤੇ ਇਦਾਂ ਇਹਦੀ ਰੇਂਜ ਬਹੁਤ ਆ, ਘੱਟੋ ਘੱਟ 200 250 ਫੁੱਟ ਤੱਕ ਇਹਦੀ ਪਿਚਕਾਰੀ ਵੱਜੇਗੀ, ਉੱਪਰ ਜਾਏਗਾ ਇਹ। ਤੇ ਪਿਓਰ ਚ ਹਰਬਲ ਦੇ ਕਲਰ ਆ, ਕੋਈ ਸਕਿਨ ਖਰਾਬ ਨਹੀਂ ਕਰਦੇ।
ਹਾਂ। ਅੱਛਾ।
ਤੇ ਬਿਲਕੁਲ ਆਪਾਂ ਇਦਾਂ ਲਗਾ ਸਕਦੇ ਆ ਕਿ ਦੇਸੀ ਪਹਿਲਾਂ ਮੈਰਿਜਾਂ ਤੇ ਚਲਾਉਂਦੇ ਸੀ ਰੀਬਨ ਕਟਾਈ ਤੇ, ਹੁਣ ਇਹ Holi ਵਾਲੀ ਆ ਗਈ। ਉਹਨੂੰ ਪਤਾ ਵੀ ਨਹੀਂ ਲੱਗਦਾ, ਇਦਾਂ ਪਿੱਛੇ ਲੁਕੋ ਕੇ ਰੱਖੋ ਤੇ ਇਦਾਂ ਇਹਨੂੰ ਬਸ ਇਹ ਇਦਾਂ ਚਲਾ ਦਿੰਦੇ ਜੀ।
ਅੱਛਾ, ਇਦਾਂ ਚੱਲਦਾ।
ਆ ਸਿਰਫ 100 ਰੁਪਏ ਦਾ।
100 ਰੁਪਏ ਦਾ ਹੁੰਦਾ।
ਆ 50 ਰੁਪਏ ਦਾ ਛੋਟਾ ਜੀ।
ਛੋਟਾ 50 ਰੁਪਏ ਦਾ।
ਆ 40 ਰੁਪਏ ਦਾ ਜੀ, ਉਹ ਤੋਂ ਛੋਟਾ।
ਅੱਛਾ।
ਮਤਲਬ ਬਿਲਕੁਲ 500 ਦੇ ਨਾਲ ਇੱਕ T-shirt ਫ੍ਰੀ ਹੈ।
ਫ੍ਰੀ ਹੈ।
ਕੈਪ ਆ ਇਹ। ਇਹ ਕੈਪ ਤੁਹਾਡੇ ਬਿਲਕੁਲ ਪਿੱਛੇ ਢੂਹੀ ਤੱਕ ਕਵਰ ਕਰੇਗੀ।
ਹਾਂ।
ਤੇ ਮਾਸਕ ਮਿਲਦਾ, ਮਾਸਕ ਨਾਲ ਮਾਸਕ ਵੀ ਫ੍ਰੀ ਦੇ ਰਹੇ ਆ 500 ਦੇ ਨਾਲ ਇੱਕ ਲਾਲ।
ਤੁਹਾਡੇ ਬੰਦੇ ਦੇ ਵਾਲ ਇਸ ਤਰ੍ਹਾਂ ਜਾਂ ਕਿਆ ਚੱਕਰ ਹੈ, ਇਹ ਕੀ ਚੱਕਰ?
ਇਹ ਵੀ ਇਦਾਂ ਦੇ ਆ ਜੀ। ਇਹ ਵਾਲ ਵੀ ਨਾ ਪੂਰੇ ਆਪਣੇ ਵਾਲਾਂ ਨੂੰ ਸੇਫ ਰੱਖਦੇ ਆ।
ਅੱਛਾ।
ਤੇ
Holi ਰੰਗ ਬਰੰਗੇ ਰੰਗਾਂ ਦਾ ਤਿਉਹਾਰ ਹੈ। ਇਹਨਾਂ ਰੰਗਾਂ ਨੂੰ ਹੋਰ ਗੂੜ੍ਹੇ ਕਰਨਾ ਹੈ, ਰਿਸ਼ਤਿਆਂ ਨੂੰ ਵੀ ਗੂੜ੍ਹੇ ਕਰਨਾ ਹੈ। ਇਸ ਨੂੰ ਲੈ ਕੇ ਹਰ ਸਾਲ Holi ਇੱਕ ਸੰਦੇਸ਼ ਦੇ ਕੇ ਜਾਂਦੀ ਹੈ। ਪਰ Holi ਦੇ ਤਿਉਹਾਰ ਦੇ ਉੱਤੇ ਕਾਫੀ ਕਈ ਜਗ੍ਹਾ ਲੜਾਈ ਝਗੜੇ ਵੀ ਹੁੰਦੇ ਨੇ, ਦੂਜੇ ਪਾਸੇ ਨਸ਼ਾ ਵੀ ਕੀਤਾ ਜਾਂਦਾ ਹੈ। ਪਰ ਨਸ਼ੇ ਤੋਂ ਬਚ ਕੇ ਰਹਿਣਾ ਹੈ, ਪਰ ਦੂਜੇ ਪਾਸੇ ਦੁਕਾਨਾਂ ਸਜ ਚੁੱਕੀਆਂ ਨੇ। Holi ਦਾ ਤਿਉਹਾਰ 2 ਦਿਨ ਜਿਹੜਾ ਲਗਾਤਾਰ ਲੋਕਾਂ ਵੱਲੋਂ ਮਨਾਇਆ ਜਾਂਦਾ ਹੈ, ਤਾਂ ਬਾਜ਼ਾਰਾਂ ਦੇ ਵਿੱਚ, ਪਿੰਡਾਂ ਦੇ ਵਿੱਚ Holi ਨੂੰ ਲੈ ਕੇ ਕਾਫੀ ਉਤਸ਼ਾਹ ਹੁੰਦਾ ਹੈ। ਅਸੀਂ ਇਸ ਵੇਲੇ ਖੜੇ ਹਾਂ ਨਿਊ ਚੰਡੀਗੜ੍ਹ ਦੇ ਕਸਬਾ ਮੁੱਲਾਂਪੁਰ ਗਰੀਬਦਾਸ ਦੀ ਇੱਕ ਦੁਕਾਨ ਦੇ ਉੱਤੇ, ਜਿੱਥੇ ਕਿ ਰੰਗ ਬਰੰਗੇ ਰੰਗਾਂ ਦੀ ਤਿਉਹਾਰ ਨੂੰ ਲੈ ਕੇ ਵੱਖ-ਵੱਖ ਪਿਚਕਾਰੀਆਂ ਤੇ ਹੋਰ ਵੀ ਸਮਾਨ ਜੋ ਬਿੱਲਾ ਜੂਸ ਵਾਲਾ ਹੈ, ਉਹ ਲੈ ਕੇ ਆਪਣੀ ਦੁਕਾਨ ਦੇ ਉੱਤੇ ਆਇਆ, ਤੇ ਜਿਸ ਨੂੰ ਲੈ ਕੇ ਕਿ ਕਾਫੀ ਸੇਲ ਇਸ ਤੇ ਪਹਿਲਾਂ ਵੀ ਹੁੰਦੀ ਹੈ ਤੇ ਹੁਣ ਵੀ। ਨਵੀਂ ਕੀ ਆਈਟਮ ਹੈ ਬਿੱਲਾ ਜੀ, ਨਵੀਂ ਕੀ ਆਈਟਮ ਇਸ ਵਾਰ Holi ਨੂੰ ਲੈ ਕੇ ਆਈ ਹੈ ਜਿਹੜੇ ਬੱਚੇ ਚਲਾ ਸਕਣ, ਕਿਉਂਕਿ ਰੰਗਾਂ ਨੂੰ ਲੈ ਕੇ ਕਾਫੀ ਉਤਸ਼ਾਹ ਇਸ ਵਾਰ Holi ਨੂੰ ਲੈ ਕੇ?
ਦੇਖੋ ਜੀ, ਵੀ ਇਹ ਜੋ ਗੰਨਾਂ ਆਈਆਂ ਨਵੀਆਂ, ਇਹਨਾਂ ਦੇ ਵਿੱਚ ਆਪਾਂ ਇਹ ਇਦਾਂ ਦੇ ਲਾ ਕੇ ਇਲੈਕਟ੍ਰੋਨਿਕ ਗੰਨਾਂ ਤੇ ਚੱਲਦਾ, ਨਾਲ ਇਹ ਕੱਪੜੇ ਨਹੀਂ ਖਰਾਬ ਕਰਦਾ, ਨਾ ਇਹ ਕਿਸੇ ਹੋਰ ਲੱਗਦਾ ਕਿਸੇ ਚੀਜ਼ ਤੇ। ਤੇ ਨਾਲ ਇਹ ਚਲਾ ਕੇ ਤੇਰੇ ਲਾਈਟ ਬਾਲ ਕੇ ਚੱਲ ਜੇਗਾ।
ਇਹ ਚਲਾ ਕੇ ਹਾਂ।
ਚਲਾ ਸਕਦੇ ਆ।
ਇਹ ਜਿਹੜਾ ਤੁਸੀਂ ਇੱਕ
ਹਾਂ, ਇਹ ਇਲੈਕਟ੍ਰੋਨਿਕ ਗਨ ਆਈ ਆ। ਆਪਾਂ ਇਹਦੇ ਤੇ ਸੈੱਲ ਚਾਰਜ ਕਰਾਂਗੇ, ਚਾਰਜ ਵਾਲੇ ਸੈੱਲ ਵਿੱਚ ਹੀ ਨੇ। ਨਾਲ ਚਾਰਜ ਦਾ ਗਰੁੱਪ ਆ ਵਿੱਚ ਹੀ। ਇਹ ਟੈਂਕੀ ਇਸ ਦੀ ਪਾਣੀ ਵਾਲੀ ਆ, ਇਹਦੇ ਚ ਆਪਾਂ ਰੰਗ ਭਰ ਕੇ ਇਹ ਐਦਾਂ ਪਾਵਾਂਗੇ। ਤੇ ਦੇਖੋ, ਇਹਦੇ ਚ ਆਪਾਂ ਰੰਗਾਂ ਦੇ ਨਾਲ ਨਾਲ ਆ ਦੇਖੋ ਕਿੱਦਾਂ ਪਿਚਕਾਰੀ ਵੱਜੇਗੀ।
ਕਾਫੀ ਦੂਰ ਤੱਕ ਮਾਰ
ਕਾਫੀ ਦੂਰ ਤੱਕ ਛੋਟਾ ਬੱਚਾ ਵੀ ਇਸ ਨੂੰ ਕਰ ਸਕਦਾ ਜੀ। ਤੇ ਹੋਰ ਨਵੀਂ ਆਈਟਮ ਆਈ ਹੈ ਕਿ ਆਪਾਂ ਨਾ 1 ਕਿਲੋਮੀਟਰ ਉੱਤੇ ਦੀ ਹੁਣ ਆਪਾਂ ਸਾਈਡ ਰੱਖਾਂਗੇ ਆਪਣੇ ਕਿਤੇ ਸੜਕ ਤੇ ਜਾਂ ਦੀਵਾਰ ਤੇ, ਤਾਂ ਇਹ 10 ਤਰ੍ਹਾਂ ਦੇ ਸ਼ਾਟ ਨੇ।
ਤੇ ਹੋਰ? ਅੱਛਾ।
ਤੇ ਇਹਨੂੰ ਆਪਾਂ ਕਲਰ ਨਾਲ ਅੱਗ ਲਗਾਵਾਂਗੇ ਲਾਈਟਰ ਨਾਲ ਤੇ ਅਲੱਗ ਵੱਖ-ਵੱਖ ਕਲਰ ਦੀ ਇੱਕ ਸੀਨਰੀ ਬਣਾ ਦੇਣਗੇ ਉੱਤੇ ਤੱਕ ਦੀ, ਕਿ ਜਿੱਦਾਂ ਪਹਾੜ ਤੇ ਸੀਨਰੀ ਬਣ ਜਾਂਦੀ ਹੈ, ਸਤਰੰਗੀ ਪੀਂਘ ਪੈ ਜਾਂਦੀ ਹੈ, ਉਦਾਂ ਦੀ ਇਹ ਆਈਟਮ ਹੈ।
ਅਲੱਗ ਵੱਖ ਕਲਰ। ਅੱਛਾ, ਜਿਸ ਤਰੀਕੇ ਨਾਲ ਪਟਾਕਿਆਂ ਦੇ ਵਿੱਚ ਹੁੰਦਾ ਹੈ, ਉਸ ਤਰੀਕੇ ਦੀ ਆ ਗਿਆ ਹੋਲੀ 'ਚ ਵੀ।
ਹਾਂ ਜੀ, ਇਹ ਸ਼ਾਰਟ ਟਾਈਪ ਹੀ ਆ ਗਿਆ ਇਹ।
ਇਹ ਕਿੰਨੇ ਦਾ ਡੱਬਾ ਫਿਰ? ਸ਼ਾਰਟ ਵਾਲਾ ਡੱਬਾ ਕਿੰਨੇ ਦਾ?
ਸਾਡੇ ਕੋਲ ਇਸ ਟਾਈਮ ਜੋ ਅਵੇਲੇਬਲ ਹੈ, ਇਹ ਤਕਰੀਬਨ ਆਪਣੇ 1300 ਰੁਪਏ ਦੀ ਰੇਂਜ ਦਾ।
1300 ਰੁਪਏ ਦੀ ਰੇਂਜ।
ਹਾਂਜੀ, ਤੇ ਅਲੱਗ-ਅਲੱਗ ਆਹ ਦੇਖੋ।
ਤਾਂ ਹੋਰ ਵੀ ਜਿਹੜਾ ਕਾਫੀ ਸਮਾਨ ਜਿਹੜਾ ਇਹਨਾਂ ਨੇ ਲਿਆਏ ਹੋਏ ਨੇ ਕਾਫੀ। ਤੁਸੀਂ ਦੇਖੋ ਕਿ ਦੁਕਾਨ ਸਜਾਈ ਹੋਈ ਹੈ ਪੂਰੀ। ਤਾਂ ਹੋਲੀ ਦੇ ਤਿਉਹਾਰ
ਇਹਦੇ ਚ ਗਲਾਸ ਨੇ, ਅਗਲੇ ਨੂੰ ਐਦਾਂ ਲੱਗੇਗਾ ਆਪਾਂ ਪਾਣੀ ਪਾਣਾ, ਰੰਗ ਆਪਣੇ ਆਪ ਹੀ ਆ ਜਾਏਗਾ ਇਹ ਗਲਾਸ 'ਚ।
ਅੱਛਾ।
ਤੇ ਆਪਾਂ ਅਗਲੇ ਨੂੰ ਐਦਾਂ ਕਿ ਮੈਨੂੰ ਜੂਸ ਫੜਾ ਰਿਹਾ, ਕੁਝ ਫੜਾ ਰਿਹਾ, ਤੇ ਉਹ ਪਾਣੀ ਦਾ ਬਣ ਜਾਏਗਾ ਤੇ ਐਦਾਂ ਕਰਕੇ ਉੱਪਰ ਆਪਾਂ ਗੇਰਾਂਗੇ ਬੰਦੇ ਦੇ ਤਾਂ ਇਹ ਕਲਰ ਹੀ ਹੈ। ਅੱਛਾ। ਪਰ ਖਰਾਬ ਹੋਣ ਵਾਲਾ ਕਲਰ ਨਹੀਂ ਹੈ, ਆਰਗੈਨਿਕ ਹੀ ਕਲਰ।
ਅੱਛਾ, ਇਹ ਮਤਲਬ ਕਿ ਨਾ ਅੱਖਾਂ ਤੇ ਅਸਰ ਕਰੇਗਾ, ਨਾ ਕੋਈ ਹੋਰ।
ਕਾਸੇ ਚੀਜ਼ ਤੇ ਅਸਰ ਨਹੀਂ ਕਰੇਗਾ, ਨਾ ਹੀ ਬੰਦੇ ਦੇ ਵੀ ਭੁਲੇਖਾ ਲੱਗੇਗਾ ਇੱਕਦਮ।
ਤਾਂ ਪਿਚਕਾਰੀਆਂ ਦੇ ਵਿੱਚ ਬੱਚਿਆਂ ਨੂੰ ਲੈ ਕੇ, ਜਿਹੜੇ ਛੋਟੇ ਬੱਚੇ ਨੇ ਉਹ ਚਲਾ ਸਕਦੇ ਉਹਨਾਂ ਵਾਸਤੇ?
ਛੋਟੇ ਬੱਚਿਆਂ ਵਾਲੀਆਂ ਬਹੁਤ ਪਿਚਕਾਰੀਆਂ, ਅਲੱਗ-ਅਲੱਗ ਵੈਰਾਈਟੀ ਹੈ। ਛਤਰੀ ਬਣਾਉਂਦੀਆਂ ਉੱਪਰ ਐਦਾਂ ਐਦਾਂ ਕਰਕੇ।
ਅੱਛਾ।
ਤੇ ਆਹ ਦੇਖੋ, ਬਿਲਕੁਲ 500 ਰੁਪਏ ਦਾ ਸਮਾਨ ਲੈਂਦੇ ਆ ਤਾਂ ਉਹਦੇ ਨਾਲ ਇੱਕ T-shirt ਵੀ ਫ੍ਰੀ ਦੇ ਰਹੇ ਆ।
ਅੱਛਾ।
ਇਹ ਆਹ T-shirt ਨਾਲ ਫ੍ਰੀ ਆ 500 ਦੇ ਸਮਾਨ ਨਾਲ।
500 ਰੁਪਏ ਸਮਾਨ ਲਏਗਾ ਕੋਈ ਬੰਦਾ, ਉਹਦਾ T-shirt।
ਪਾਣੀ ਵਾਲੀ ਪਿਚਕਾਰੀ ਲੈ ਰਹੇ ਆ, ਨਾਲ ਉਹਦੇ ਪਾਣੀ ਵਾਲੀ ਪਿਚਕਾਰੀ ਦੇ ਕਲਰ ਫ੍ਰੀ ਨਾਲ ਦੇ ਰਹੇ ਆ।
ਨਾਲ ਦੋ।
ਹਾਂਜੀ।
ਇਹ ਕੰਪਨੀ ਵੱਲੋਂ ਆਉਂਦਾ ਜਾਂ ਆਪਣੇ ਕੋਲੋਂ ਦੇ ਰਹੇ ਤੁਸੀਂ?
ਨਹੀਂ, ਇਹ ਆਪਣੇ ਕੋਲੋਂ, ਅਸੀਂ ਆਪਣਾ ਕੰਬੋ ਬਣਾਇਆ ਵਾ, ਆਪਣਾ ਕੰਬੋ ਦੇ ਰਹੇ ਹਾਂ।
ਅੱਛਾ, ਇੱਕ ਸਿਲੰਡਰ ਵੀ ਦੇਖੇ ਅਸੀਂ, ਉਹ ਸਿਲੰਡਰ ਕਾਹਦੇ ਹੈ? ਉਹ ਫਾਇਰ ਸਿਲੰਡਰ ਹੈ ਜਾਂ ਕੋਈ ਰੰਗਾਂ ਵਾਲੇ ਸਿਲੰਡਰ ਹੈ?
ਇਹ ਫਾਇਰ ਸਿਲੰਡਰ ਨਹੀਂ, ਇਹ ਕਲਰ ਵਾਲੇ ਹੀ ਸਿਲੰਡਰ ਆ। ਆਪਾਂ ਇਦਾਂ ਚੱਕਾਂਗੇ ਇਸ ਨੂੰ ਤੇ ਇਦਾਂ ਚੱਕ ਕੇ ਇਹਨੂੰ ਇਦਾਂ ਚਲਾਵਾਂਗੇ।
ਅੱਛਾ।
ਤੇ ਇਦਾਂ ਇਹਦੀ ਰੇਂਜ ਬਹੁਤ ਆ, ਘੱਟੋ ਘੱਟ 200-250 ਫੁੱਟ ਤੱਕ ਇਹਦੀ ਪਿਚਕਾਰੀ ਵੱਜੇਗੀ, ਉੱਪਰ ਜਾਏਗਾ ਇਹ ਤੇ ਇਹ ਖਰਾਬ ਵੀ ਨਹੀਂ ਕਰਦਾ।
ਅੱਛਾ, ਖਰਾਬ ਨਹੀਂ ਕਰਦਾ।
ਕੱਪੜੇ ਖਰਾਬ ਨਹੀਂ ਕਰਦਾ ਜੀ, ਬਿਲਕੁਲ।
ਜਿਹੜੇ ਇਹ ਵੀ ਕਲਰ ਹੈ?
ਹਾਂ, ਇਹ ਪਿਓਰ ਚ ਹਰਬਲ ਦੇ ਕਲਰ ਆ।
ਹਾਂ।
ਕੋਈ ਸਕਿਨ ਖਰਾਬ ਨਹੀਂ ਕਰਦੇ।
ਅੱਛਾ।
ਤੇ ਬਿਲਕੁਲ ਆਪਾਂ ਐਦਾਂ ਲਗਾ ਸਕਦੇ ਆ ਕਿ ਦੇਸੀ ਕਲਰਾਂ ਤੋਂ ਬਚਣਾ, ਆਪਾਂ ਇਦਾਂ ਦੇ ਕਲਰ ਆਪਾਂ ਲਗਾ ਸਕਦੇ।
ਵੀ ਚਾਈਨਾ ਵਾਲੇ ਕਲਰ ਬਹੁਤ ਖਰਾਬ।
ਚਾਈਨਾ ਵਾਲਾ ਅਸੀਂ ਕੋਈ ਰੱਖਦੇ ਨਹੀਂ ਹੈਗੇ। ਤੇ ਸਾਡੇ ਕੋਲ ਤਾਂ ਇਹ ਇਦਾਂ ਦੇ ਸਿਲੰਡਰ ਇੱਕ ਹੋਰ।
ਬਿਲਕੁਲ, ਤੁਸੀਂ ਦੇਖੋ ਕਿ ਇਹ ਪੂਰੀ ਦੁਕਾਨ ਸਜਾਈ ਹੋਈ ਹੈ ਬਾਈ ਨੇ, ਤਾਂ ਜਿੱਥੇ ਕਿ ਵੱਖ-ਵੱਖ ਕਲਰ ਜਿਹੜੇ ਨੇ। ਤਾਂ ਇਹ ਕਿਹੜਾ ਸਿਲੰਡਰ ਹੈ?
ਇਹ ਸਿਲੰਡਰ ਆ ਗਏ, ਹੋਰ ਵੀ ਹੈਵੀ ਨੇ, 10-10 ਕਿਲੋ weight ਆ ਇਹਨਾਂ ਦੇ ਵਿੱਚ। ਇਹ ਦੁਬਾਰੇ ਵੀ ਭਰ ਹੋ ਜਾਂਦੇ।
ਅੱਛਾ, ਦੁਬਾਰੇ ਭਰ।
ਇਹ ਇਹਨਾਂ ਦੀ ਖਾਸੀਅਤ ਆ ਕਿ ਇਹ ਦੁਬਾਰੇ ਵੀ ਭਰ ਹੋ ਜਾਂਦੇ।
ਇਹ ਕਿੰਨੀ ਕੁ ਦੇਰ
ਚੱਲੂਗੇ ਇਹ ਘੱਟੋ ਘੱਟ ਇਹਦੀ 25-30 ਮਿੰਟ ਦੀ ਰੇਂਜ ਆ।
ਅੱਛਾ।
ਪੂਰਾ 25-30 ਮਿੰਟ ਐਨ ਪੂਰਾ ਚੱਲੇਗਾ ਇਹ। ਔਰ ਇਹਦਾ ਪ੍ਰੈਸ਼ਰ ਆ ਜਿਹੜਾ, ਉਹ ਪ੍ਰੈਸ਼ਰ ਘੱਟੋ ਘੱਟ 300 ਗਜ ਦੇ ਆਸ-ਪਾਸ ਹੈ।
ਅੱਛਾ।
ਤੇ ਇਹ ਚੱਲੇਗਾ।
ਹੋਰ ਦਿਖਾ ਦਿਓ।
ਆਹ ਦੇਖੋ ਆਰਗੇਨਾਈਜੇਸ਼ਨ, ਇਹ ਬੱਚਿਆਂ ਦਾ ਬਿਲਕੁਲ ਆਈਟਮ ਆ। ਬਿਲਕੁਲ ਐਦਾਂ ਫੜਾਂਗੇ ਆਪਾਂ ਹੱਥ ਨਾਲ ਤੇ ਬੱਚੇ ਥੋੜਾ ਉਰੇ ਅੱਗ ਲਾਏਂਗੇ ਆਪਾਂ ਤੇ ਉਹਦੇ ਨਾਲ ਇਹਦੇ ਚੋਂ ਰੰਗ ਹੀ ਨਿਕਲਣਾ।
ਰੰਗ ਹੀ ਨਿਕਲਣਾ।
ਜੋ ਕਿ ਅੱਖਾਂ ਨੂੰ ਖਰਾਬ ਨਹੀਂ ਕਰਦਾ, ਨਾ ਕੱਪੜਿਆਂ ਤੇ ਲੱਗਦਾ ਬਿਲਕੁਲ ਵੀ।
ਬਿਲਕੁਲ, ਤੁਸੀਂ ਦੇਖੋ ਕਿ Holi ਦੇ ਤਿਉਹਾਰ ਨੂੰ ਲੈ ਕੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਆ ਇੱਕ ਸਪਰੇਅ ਦੀ ਤਰ੍ਹਾਂ, ਆਹ ਸਪਰੇਅ ਦੀ ਤਰ੍ਹਾਂ ਇਹ ਕੀ ਹੈ?
ਇਹ ਸਪਰੇਅ ਹੈ ਜੀ ਬੱਚਿਆਂ ਦੀ।
ਅੱਛਾ।
ਇਹ ਏਦਾਂ ਆਪਾਂ ਜਿੱਦਾਂ ਪਹਿਲਾਂ ਮੈਰਿਜਾਂ ਤੇ ਚਲਾਉਂਦੇ ਸੀ ਰੀਬਨ ਕਟਾਈ ਤੇ, ਹੁਣ ਇਹ Holi ਵਾਲੀ ਆ ਗਈ। ਉਹਨੂੰ ਪਤਾ ਵੀ ਨਹੀਂ ਲੱਗਦਾ, ਏਦਾਂ ਪਿੱਛੇ ਲੁਕੋ ਕੇ ਰੱਖੋ ਤੇ ਏਦਾਂ ਇਹਨੂੰ ਬਸ ਇਹ ਏਦਾਂ ਚਲਾ ਦਿੰਦੇ ਜੀ।
ਅੱਛਾ, ਇਦਾਂ ਚੱਲਦਾ।
ਏਦਾਂ ਚੱਲੇਗਾ।
ਇਹਦੇ ਵੀ ਕਲਰ ਅਲੱਗ-ਅਲੱਗ ਨਿਕਲਦੇ?
ਹਾਂ, ਅਲੱਗ-ਅਲੱਗ ਕਲਰ ਆ ਜੀ, ਸਾਰੀ ਅਲੱਗ-ਅਲੱਗ ਵੈਰਾਈਟੀ ਆ, ਅਲੱਗ-ਅਲੱਗ ਕਲਰ ਆ।
ਇਹ ਕਿੰਨੇ ਦਾ?
ਰੇਟ ਆ ਦੇਖੋ ਜੀ, ਆ ਲਓ, ਆ ਸਿਰਫ 100 ਰੁਪਏ ਦਾ।
100 ਰੁਪਏ ਦਾ ਆਉਂਦਾ।
ਆ 50 ਰੁਪਏ ਦਾ ਛੋਟਾ ਜੀ।
ਛੋਟਾ 50 ਰੁਪਏ ਦਾ।
ਆ 40 ਰੁਪਏ ਦਾ ਜੀ, ਉਹ ਤੋਂ ਛੋਟਾ।
ਅੱਛਾ।
ਮਤਲਬ ਬਿਲਕੁਲ 500 ਦੇ ਨਾਲ ਇੱਕ T-shirt ਫ੍ਰੀ ਹੈ।
ਫ੍ਰੀ ਹੈ, ਬਲਕਿ ਬੰਦੇ ਦੇ ਕੱਪੜੇ ਵੀ ਨਹੀਂ ਖਰਾਬ ਹੋਣਗੇ, T-shirt ਹੀ ਪਾ ਕੇ ਰੱਖੇ ਹੈ ਨਾ।
T-shirt ਵੀ ਪਾ।
ਅੱਛਾ, ਇੱਕ ਤੁਸੀਂ ਹੋਰ ਵੀ ਦਿਖਾਇਆ ਸੀ ਜਿਹੜਾ ਮੂੰਹ ਤੇ ਕਵਰ ਕਰਨ ਵਾਸਤੇ ਜਾਂ ਵਾਲ ਖਰਾਬ ਹੋ
ਮੂੰਹ ਤੇ ਕਵਰ ਕਰਨ ਖਾਤਰ। ਆਹ ਦੇਖੋ ਜੀ, ਇਹਦੇ ਕੈਪਾਂ ਨੇ। ਆਹ ਦੇਖੋ, ਇਹ ਇਦਾਂ ਦੀ ਕੈਪ ਆ ਇਹ। ਇਹ ਕੈਪ ਤੁਹਾਡੇ ਬਿਲਕੁਲ ਪਿੱਛੇ ਢੂਹੀ ਤੱਕ ਕਵਰ ਕਰੇਗੀ।
ਹਾਂ।
ਤੇ ਆਹ ਦੇਖੋ ਜੀ, ਇਹ ਇਦਾਂ ਦੀਆਂ ਕੈਪਾਂ ਨੇ, ਇਹ ਲੈ ਸਕਦੇ ਹੋ। ਮਾਸਕ ਹੈ, ਮਾਸਕ ਮਿਲਦਾ, ਮਾਸਕ ਨਾਲ ਮਾਸਕ ਵੀ ਫ੍ਰੀ ਦੇ ਰਹੇ ਆ 500 ਦੇ ਨਾਲ। ਇੱਕ ਲਾਈਟ ਫ੍ਰੀ ਦੇ ਰਹੇ ਆ, ਉਹ ਕਲਰ ਵਾਲੀ ਡੱਬੀ। ਹਾਂ। ਇੱਕ 500 ਦੇ ਨਾਲ ਸ਼ਰਟ ਆ, ਇੱਕ ਮਾਸਕ ਵੀ ਫ੍ਰੀ ਹੈ ਨਾਲ।
ਫ੍ਰੀ ਦੋਗੇ ਤੁਸੀਂ? ਅੱਛਾ।
ਜੋ 500 ਰੁਪਏ ਦਾ।
ਇਹਦਾ ਫਰਕ ਕੀ ਰਹਿੰਦਾ ਫਿਰ?
ਇਹ ਮਾਸਕ ਦਾ ਇਦਾਂ ਕਿ ਫੇਸ ਤੇ ਨਹੀਂ ਵੱਜਦਾ ਜੀ। ਅੱਜ ਕੱਲ੍ਹ ਲੇਡੀਜ਼ ਵਗੈਰਾ ਹੋਰ ਆਪਣਾ ਫੇਸ ਤੇ ਲਾ ਕੇ ਰੱਖੋ, ਫੇਸ ਤੇ ਨਹੀਂ।
ਆਹ ਤੁਹਾਡੇ ਬੰਦੇ ਦੇ ਵਾਲ ਇਸ ਤਰ੍ਹਾਂ ਜਾਂ ਕਿਆ ਚੱਕਰ ਹੈ, ਇਹ ਕੀ ਚੱਕਰ?
ਇਹ ਵੀ ਇਦਾਂ ਦੇ ਆ ਜੀ। ਇਹ ਵਾਲ ਵੀ ਨਾ ਪੂਰੇ ਆਪਣੇ ਵਾਲਾਂ ਨੂੰ ਸੇਫ ਰੱਖਦੇ ਆ।
ਅੱਛਾ।
ਤੇ ਆਪਾਂ ਇਹ ਵਾਲ ਉੱਪਰ, ਇਹ ਨਕਲੀ ਆ। ਹਾਂ। ਕਿਸੇ ਬਜ਼ੁਰਗ ਮਾਂ ਭੈਣ, ਮਾਂ ਦੇ ਲਗਾਉਣ ਲਈ, ਮਾਤਾ ਦੇ, ਉਹ ਆਪਣੇ ਸਿਰ ਤੇ ਵਾਲ ਵੀ ਬਚਾ ਸਕਦੀ ਆ।
ਜਾਂ ਕਲਰ ਨਾ ਪਵੇ ਵਾਲਾਂ 'ਚ।
ਇਹਦੇ ਚੋਂ ਇੱਕ ਹੋਰ ਵੀ ਹੈਗਾ, ਇਹਦੇ ਚੋਂ ਨਾ ਤੇ ਇੱਕ ਆਪਾਂ ਬਚਣ ਦਾ ਮੌਕਾ ਵੀ ਹੈ। ਕੋਈ ਯੰਗ ਲੇਡੀ ਡਰਦੀ ਹੋਏ ਤਾਂ ਇਹ ਕੈਪ ਰੱਖੇਗੀ, ਤਾਂ ਅਗਲਾ ਕਹੇਗਾ ਬਜ਼ੁਰਗ ਆ, ਬਜ਼ੁਰਗ ਤੇ ਰੰਗ ਨਹੀਂ ਗੇਰਾਂਗੇ। ਮੇਨ ਕੰਮ ਇਹਦਾ ਇਹ ਹੈ ਜੀ।
ਅੱਛਾ।
ਹਾਂ।
ਇਹ ਵੀ ਬੜੀ ਚੀਜ਼ ਵਧੀਆ ਆ ਗਈ ਹੈ ਨਾ, ਵੱਖ-ਵੱਖ ਤਰ੍ਹਾਂ ਦਾ ਸਮਾਨ ਦੇਖੋ। ਜਿਹੜੀਆਂ ਇਹ ਪਿਚਕਾਰੀਆਂ ਪਈਆਂ ਨੇ ਬਿੱਲੇ, ਆ ਇਹਦਾ ਕੀ ਚੱਕਰ ਹੈ?
ਇਹ ਪਿਚਕਾਰੀਆਂ ਦੇ ਨਾਲ ਵੀ ਡੱਬੀ ਫ੍ਰੀ ਹੈ ਜੀ। ਏਦਾਂ ਆਪਾਂ ਖਿੱਚਾਂਗੇ ਪਾਣੀ ਤੇ ਏਦਾਂ ਮਾਰਾਂਗੇ ਤੇ ਇਹ ਡੱਬੀ, ਇਹ ਮਾਰਨ ਨਾਲ ਮੂਹਰੇ ਤੋਂ ਪੰਜ ਵਾਰ ਸ਼ਾਟ ਨਿਕਲੇਗਾ ਇਹਦੇ ਚੋਂ।
ਅਜੇ ਇੱਕ ਤੁਸੀਂ ਹੋਰ ਦਿਖਾ ਦਿਓ ਜਿਹਦੇ ਵਿੱਚ ਬੰਦੇ ਦਾ ਜਿਹੜਾ ਚਲਾ ਰਿਹਾ ਕਿ ਉਹ ਨਹੀਂ, ਉਹਦੇ ਨਹੀਂ ਉਹ ਹੋਏਗਾ, ਭਿੱਜੇਗਾ ਬਿਲਕੁਲ ਵੀ। ਉਹ ਕਿਹੜੀ ਹੈ? ਉਹ ਦਿਖਾ ਦਿਓ, ਅਸੀਂ ਨਾਲ ਨਾਲ ਫਿਰ ਸ਼ਾਟ ਵੀ ਦਿਖਾ ਦਾਂਗੇ ਆਪਣੇ ਦਰਸ਼ਕਾਂ ਨੂੰ।
ਆਹ ਦੇਖੋ ਜੀ।
ਹਾਂ।
ਇਹਨੂੰ ਆਪਾਂ ਪਾਣੀ ਭਰਾਂਗੇ ਏਦਾਂ।
ਪਾਣੀ ਭਰ ਰਹੇ ਇਸ ਤਰ੍ਹਾਂ।
ਹਾਂਜੀ।
ਠੀਕ ਹੈ, ਪਾਣੀ ਭਰ ਲਿਆ।
ਇਸ ਨੂੰ ਆਪਾਂ ਪਾਣੀ ਭਰ ਲਿਆ ਜੀ।
ਹਾਂ।
ਤੇ ਆਪਾਂ ਨਾ ਆਪਣੇ ਤੇ ਕਲਰ ਨਹੀਂ ਗਿਰੇਗਾ।
ਅੱਛਾ।
ਤੇ ਹੋਰ ਦੂਜੇ ਬੰਦਿਆਂ ਤੇ ਕਲਰ ਗਿਰੇਗਾ ਜੀ।
ਅੱਛਾ, ਇਹ ਦੂਜੇ ਖੜੇ ਨਾਲ।
ਹਾਂਜੀ, ਹਾਂਜੀ।
ਜੇ ਚਲਾ ਰਿਹਾ ਅੱਛਾ, ਜੇ ਚਲਾ ਰਿਹਾ ਉਹ ਤੇ ਨਹੀਂ ਗਿਰੇਗਾ?
ਆਪਾਂ ਬਚੇ ਰਹੋਗੇ। ਨਹੀਂ, ਉੱਤੇ ਨਹੀਂ ਗਿਰੇਗਾ, ਜਿਹੜਾ ਚਲਾ ਰਿਹਾ ਆਲੇ ਦੁਆਲੇ ਗਿਰੇਗਾ ਜੀ।
ਸਾਡੇ ਤੇ ਗੇਰ ਤਾਂ ਤੂੰ, ਆਪਣੇ ਨਹੀਂ ਗਿਰਾਇਆ।
ਸਪੈਸ਼ਲ, ਕੋਈ ਗੱਲ ਨਹੀਂ, ਤੈਨੂੰ ਕਮੀਜ਼ ਨਵੀਂ ਲੈ ਕੇ ਦਾਂ।
ਅੱਛਾ, ਠੀਕ ਹੈ, ਬਿਲਕੁਲ। ਤੇ ਦੇਖੋ ਕਿ ਬਹੁਤ ਰੰਗ ਬਰੰਗੇ Holi ਨੂੰ ਲੈ ਕੇ ਪਿਚਕਾਰੀਆਂ, ਸ਼ਾਟ ਜਿਹੜੇ ਰੰਗਾਂ ਵਾਲੇ, ਉਹ ਵੀ ਆਏ ਨੇ। ਇੱਕ T-shirt ਫ੍ਰੀ ਦਿੱਤੀ ਜਾ ਰਹੀ ਹੈ, ਦੂਜੇ ਪਾਸੇ ਇੱਕ ਡੱਬੀ ਕਲਰ ਦੀ ਫ੍ਰੀ ਦਿੱਤੀ ਜਾ ਰਹੀ ਹੈ, ਦੂਜੇ ਪਾਸੇ ਮਾਸਕ। ਜਿਹੜਾ ਬੰਦਾ ਕਈ ਵਾਰ ਕਹਿੰਦਾ ਕਿ ਅੱਖਾਂ 'ਚ ਰੰਗ ਪੈ ਗਿਆ ਜਾਂ ਮੇਰੇ ਫੇਸ 'ਤੇ ਰੰਗ ਪੈ ਗਿਆ, ਉਹਨੂੰ ਬਚਾਉਣ ਵਾਸਤੇ ਵੀ ਇਹ ਕਵਰ ਵੀ ਫ੍ਰੀ ਹੈ, ਜਿਹੜਾ ਫੇਸ ਦਾ ਇੱਕ ਕਵਰ ਹੈ। ਦੂਜੇ ਪਾਸੇ ਇੱਕ ਡੱਬੀ ਰੰਗ ਵਾਲੀ ਫ੍ਰੀ ਹੈ, ਜਿਹੜੀ ਆਹ ਤੁਸੀਂ ਦੇਖੋ ਕਿ ਆਹ ਡੱਬੀ ਫ੍ਰੀ ਹੈ। ਇਹ ਨਹੀਂ ਹੋਰ ਦੁਕਾਨਦਾਰ ਤੁਹਾਨੂੰ ਨਹੀਂ ਦੇਗਾ, ਪਰ ਅਗਰ ਤੁਸੀਂ ਲੈਣਾ ਚਾਹੁੰਦੇ ਹੋ, ਨਿਊ ਚੰਡੀਗੜ੍ਹ ਦੇ ਵਿੱਚ ਬਿੱਲਾ ਜੂਸ ਵਾਲਾ ਬਿਲਕੁਲ ਔਨ ਰੋਡ ਹੈ। ਜੇ ਤੁਸੀਂ ਬਾਉਂਡਰੀ ਜਿਹੜਾ ਆਪਾਂ ਦਿਖਾਈਏ, ਇਸ ਰੋਡ ਦਿਖਾ ਦਿਓ ਸੁਮਿਤ। ਇਸ ਪਾਸੇ ਜਦੋਂ ਆਪਾਂ ਜਾਂਦੇ ਹਾਂ ਕੈਂਸਰ ਹਸਪੀਟਲ ਵਾਲੇ ਪਾਸੇ ਤੋਂ, ਤਾਂ ਰੋਡ ਦੇ ਉੱਤੇ ਇਹਨਾਂ ਦੀ ਦੁਕਾਨ ਹੈ। ਬਾਹਰਲੇ ਪਾਸੇ ਤੋਂ ਵੀ ਤੁਹਾਨੂੰ ਦਿਖਾ ਦਾਂਗੇ ਤੇ ਦੂਜੇ ਪਾਸੇ ਮੁੱਲਾਂਪੁਰ ਤੋਂ ਪਹਿਲਾਂ ਹੀ ਹੈ ਤੇ ਆਪੋਜ਼ਿਟ ਸਾਈਡ ਇਕੋ ਸਿਟੀ ਹੈ। ਤਾਂ ਸਾਹਮਣੇ ਦੇਖੋ ਕਿ ਇਸ ਪਾਸੇ ਤੋਂ ਤੁਸੀਂ ਆ ਕੇ ਇਹਨਾਂ ਦੀ ਦੁਕਾਨ ਤੇ ਪਹੁੰਚ ਸਕਦੇ ਹੋ। ਬਿੱਲਾ ਜੂਸ ਵਾਲਾ ਵਾਸਤੇ ਤਾਂ ਦੱਸਣ ਦੀ ਲੋੜ ਨਹੀਂ, ਕਿਉਂਕਿ ਇਹ ਮਸ਼ਹੂਰ ਹੀ ਇੰਨਾ ਹੈ। ਤਾਂ ਇਸ ਨੂੰ ਲੈ ਕੇ ਇਹਨਾਂ ਕੋਲ ਹਰ ਤਰੀਕੇ ਦੀ ਜਿਹੜੀ ਪਿਚਕਾਰੀਆਂ, ਕਲਰ ਪਹੁੰਚੋ ਨੇ ਤੇ ਸਸਤੇ, ਬਿਲਕੁਲ ਵੈਰਾਈਟੀ ਬਹੁਤ ਵਧੀਆ ਹੈ। ਆਹ ਕੀ ਹੈ? ਆਹ
ਇਹ ਕਲਰ ਹੈ ਜੀ, ਬਿਲਕੁਲ ਫਰੈਸ਼ ਕਲਰ, ਪੱਤਿਆਂ ਨਾਲ, ਜੜੀ ਬੂਟੀਆਂ ਨਾਲ ਤਿਆਰ ਕਰਿਆ ਵਾ ਕਲਰ ਹੈ ਇਹ। ਅੱਛਾ। ਕੋਈ ਵੀ ਇਹਦੇ ਚ ਇਦਾਂ ਨਹੀਂ ਹੈ ਕਿ ਤੁਹਾਨੂੰ ਮਾੜਾ ਜਿਹਾ ਵੀ ਕੋਈ ਸਕਿਨ ਤੇ ਗਿਰੇਗਾ, ਖਰਾਬ ਕਰੇਗਾ। ਉਦਾਂ ਦਾ 10-15 ਰੁਪਏ ਦਾ, 5 ਰੁਪਏ ਦਾ ਪੈਕਟ ਵੀ ਆ ਰਿਹਾ, ਪਰ ਇਹ ਜੋ ਪੈਕਟ ਹੈ, ਇਹ ਲਓ, ਇਹ ਸਭ ਤੋਂ ਵਧੀਆ।
ਮੈਂ ਕਿਹਾ Holi ਜੇ ਮਨਾਉਣੀ ਹੈ ਤਾਂ ਵਧੀਆ ਰੰਗਾਂ ਨਾਲ ਹੀ ਮਨਾਓ, ਕਿਉਂਕਿ ਘਟੀਆ ਰੰਗ ਖਰਾਬ ਹੁੰਦੀ ਹੈ ਨਾ।
ਸਕਿਨ ਖਰਾਬ ਹੋ ਜਾਂਦੀ ਹੈ। ਉਹਦਾ ਫਾਇਦਾ ਕੀ, ਆਪਾਂ ਲਾ ਲਈਏ ਘਟੀਆ ਵਾਲਾ ਰੰਗ, ਸਕਿਨ ਖਰਾਬ ਹੋ ਜੇ, ਉਹਦੇ ਚ ਤਾਂ ਕੋਈ
ਬਿਲਕੁਲ। ਥੋੜੀ ਤੁਸੀਂ ਆਪਣੇ ਤੌਰ ਤੇ ਵੀ ਲੋਕੇਸ਼ਨ ਦੱਸ ਦਿਓ, ਤੁਹਾਡੀ ਕਿੱਥੇ ਪੈਂਦੀ ਹੈ?
ਇਹ ਸਾਡਾ ਮੁੱਲਾਂਪੁਰ ਏਅਰ ਫੋਰਸ ਸਟੇਸ਼ਨ ਦੇ ਨਾਲ ਇਕੋ ਸਿਟੀ ਫੇਸ 1 ਦੇ ਬਿਲਕੁਲ ਅੱਗੇ ਹੈ ਜੀ। ਆ ਸਕਦੇ ਆ, ਬੜੀ ਖੁਸ਼ੀ, ਜੀ ਆਇਆਂ ਨੂੰ ਆ।
ਜੂਸ ਵੀ ਨਾਲ ਮਿਲਦਾ
ਨਾਲ ਜੂਸ, ਫਰੂਟ ਸਭ ਕੁਝ ਆਪਣੇ ਕੋਲ ਹੈਗਾ। ਜੂਸ ਦੀ ਆਈਟਮਾਂ, ਫਰੂਟ ਦੀਆਂ ਆਈਟਮਾਂ ਤੇ ਜੂਸ ਉਦਾਂ ਕੱਢ ਕੇ ਵੀ ਆਪਾਂ ਦਿੰਨੇ ਆ ਜੂਸ। ਤੇ ਬੜੇ ਮਤਲਬ ਅੱਛਾ ਸਾਡੇ ਕੋਲ ਵੈਰਾਈਟੀ ਆ ਕਿ ਸਾਡੇ ਕੋਲ ਇਦਾਂ ਦੇ ਗਲਾਸ ਆ ਕਿ ਪੂਰੇ ਪੰਜਾਬ 'ਚ ਨਹੀਂ ਮਿਲਦੇ, ਪੂਰੇ ਹਿੰਦੁਸਤਾਨ 'ਚ।
ਬਿਲਕੁਲ, ਤੇ ਤੁਸੀਂ ਦੇਖੋ ਕਿ ਆ ਜਿਹੜੀ ਰੰਗ ਬਰੰਗੇ ਤਿਉਹਾਰਾਂ ਨੂੰ ਲੈ ਕੇ ਜਿਹੜੀਆਂ ਪਿਚਕਾਰੀਆਂ, ਰੰਗ ਜਿਹੜਾ ਬਿੱਲਾ ਜੂਸ ਵਾਲੇ ਵੱਲੋਂ ਆਪਣੀ ਦੁਕਾਨ ਦੇ ਉੱਤੇ ਸਜਾਏ ਨੇ। ਅਗਰ ਤੁਸੀਂ ਵੀ ਆਪਣੇ ਬੱਚਿਆਂ ਲਈ ਰੰਗ ਖਰੀਦਣਾ ਚਾਹੁੰਦੇ ਹੋ, ਪਿਚਕਾਰੀਆਂ ਖਰੀਦਣਾ ਚਾਹੁੰਦੇ ਹੋ, ਤਾਂ ਕਿਤੇ ਨਾ ਕਿਤੇ ਇਸ ਦੁਕਾਨ ਦੇ ਉੱਤੇ ਪਹੁੰਚ ਕੇ ਤੁਸੀਂ ਸਸਤੇ ਵਧੀਆ ਕੰਪਨੀ ਦੇ ਜਿਹੜੇ ਰੰਗ ਖਰੀਦ ਸਕਦੇ ਹੋ, ਪਿਚਕਾਰੀਆਂ ਖਰੀਦ ਸਕਦੇ ਹੋ ਤੇ ਨਾਲ ਦੀਆਂ T-shirt ਫ੍ਰੀ ਹੈ ਤੇ ਨਾਲ ਰੰਗ ਦੀ ਡੱਬੀ ਫ੍ਰੀ ਹੈ। ਤਾਂ ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ, ਇਸ ਤਰੀਕੇ ਦੀਆਂ ਆਈਟਮਾਂ ਜਿਹੜੀਆਂ ਇਸ ਵਾਰ ਇਸ Holi ਦੇ ਤਿਉਹਾਰ ਤੇ ਆਈਆਂ ਨੇ। ਤਾਂ ਤੁਹਾਨੂੰ ਨੰਬਰ ਵੀ ਮੈਂਸ਼ਨ ਕਰਦਾ, ਦੂਜਾ ਲੋਕੇਸ਼ਨ ਤੁਹਾਨੂੰ ਨਾਲ ਨਾਲ ਦੱਸਤੀ ਹੈ। ਤਾਂ ਉਮੀਦ ਕਰਦੇ ਹਾਂ ਇੱਥੇ ਤੁਸੀਂ ਪਹੁੰਚੋਗੇ ਤਾਂ ਨਿਰਾਸ਼ ਨਹੀਂ ਜਾਓਗੇ। ਧੰਨਵਾਦ।